ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਅੱਜ ਆਪਣੀ ਫੈਮਿਲੀ 'ਚ ਵਾਧਾ ਹੋਇਆ ਜੀ, ਸੰਦ ਲਿਆ ਆਪਾਂ ਨੇ ਨਵਾਂ ਤੇ ਵੀਡੀਓ ਬਣਾਉਣ ਦੇ ਵਿੱਚ ਆਪਾਂ ਨੂੰ ਥੋੜੀ ਦਿੱਕਤ ਆਉਂਦੀ ਸੀ।
ਲਓ ਜੀ,
ਆਪਾਂ ਨਵਾਂ ਸਟੈਂਡ ਮੰਗਵਾਇਆ Amazon ਤੋਂ ਤੇ ਆਪਾਂ ਹੁਣ ਇਹਦੀ ਓਪਨਿੰਗ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕੀ ਆਈਟਮ ਹੈਗੀ ਹੈ ਨਾ।
ਹਾਂ, ਚੈੱਕ ਕਰਾਂਗੇ ਜੀ ਕਿਵੇਂ ਨਿਕਲਦਾ, ਕੀ ਗੱਲਬਾਤ ਹੈ। ਹਾਂ
ਥੋੜੀ ਦਿੱਕਤ ਆਉਂਦੀ ਸੀਗੀ ਵੀਡੀਓ ਬਣਾਉਣ ਦੇ ਵਿੱਚ, ਤਾਂ ਕਰਕੇ ਭਾਈ ਪੈਸੇ ਲਾਉਣੇ ਪੈ ਗਏ। ਐਸੇ ਹੀ ਖਾਸੇ ਲੱਗ ਗਏ।
ਯਾਰ ਤਾਂ ਪਹਿਲਾਂ ਸਟੈਂਡ 'ਚ ਭਾਈ ਬਾਹਲੇ ਹੌਲੇ ਸੀ ਉਹ, ਵੀਡੀਓ ਕੋਲ ਦਿੱਕਤ ਬਹੁਤ ਆਉਂਦੀ ਸੀ ਹਨਾ। ਇਹ ਸਿਸਟਮ ਚਲੋ ਦੇਖਦੇ ਹਾਂ ਬਾਕੀ ਕਿੱਦਾਂ ਦੀ ਗੱਲਬਾਤ ਹੈ, ਚੈੱਕ ਵੀ ਕਰਾਂਗੇ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਨਾਲ ਕਵਰ ਹੈ ਭਾਈ, ਦੇਖੋ ਪੂਰਾ ਇਹੀ ਗੱਲ ਨਹੀਂ ਕਰਾਂ ਤਾਂ ਦੇਖਣ ਨੂੰ ਸੋਹਣਾ, ਦੇਖਣਾ ਘੈਂਟ ਲੱਗਦਾ।
ਧੁੱਪ ਵਧੀਆ
ਇਹ ਦਿੱਕਤ ਬਹੁਤ ਆਉਂਦੀ ਸੀ, ਫੋਨ ਸਾਡਾ ਹਿਲਦਾ ਰਹਿੰਦਾ ਸੀਗਾ। ਇਹ ਸਟੈਂਡ ਦੂਜਾ ਖੜਮਾ ਸਟੈਂਡ ਹੈ।
ਕੋਈ ਵੀ ਕੰਮ ਕਰਦੇ ਆਪਾਂ ਨਾ ਉਹਦੇ ਤੇ ਵਧੀਆ ਵਾਧਾ ਕਰਿਓ।
ਹਾਂ ਲਓ ਜੀ, ਇਹ ਚੀਜ਼ ਆ ਗਈ। ਹੁਣ ਆਪਾਂ ਇਹਨੂੰ ਬਾਹਰੇ ਕੱਢ ਕੇ ਸਮਾਰ ਕੇ ਚੈੱਕ ਕਰਾਂਗੇ। ਲਓ ਜੀ, ਐ ਭਾਈ ਪਹਿਲਾਂ ਤਾਂ ਐਂ ਟਿਕਦਾ ਇਹ, ਤੁਹਾਨੂੰ ਦੱਸੀ ਹੌਲੀ ਬੱਚੇ ਸਮਝਾਵਾਂਗੇ, ਸਾਨੂੰ ਸਮਝਦੇ ਹੌਲੀ ਹੌਲੀ। ਇਹ ਆਏ ਆ ਜੀ, ਇਹ ਸਟੋਰ ਸਿੱਧਾ ਹੁੰਦਾ ਭਾਈ, ਇਹਦੇ ਉੱਤੇ ਫੋਨ ਲੱਗ ਜਾਂਦਾ, ਐ ਨੂੰ ਆਪਾਂ ਘੁਮਾ ਸਕਦੇ ਹਾਂ, ਸੌਖਾ ਹੋ ਜਾਂਦਾ, ਖੜਾ ਖੜਾ ਹੀ ਬੰਦਾ ਵੀਡੀਓ ਬਣਾ ਸਕਦਾ ਹਨਾ।
ਅੱਛਾ ਵਾਲਾ
ਤੇ ਆਹ ਲੌਕ ਇਹਦੇ ਥੱਲੇ ਨੇ, ਇਹਨੂੰ ਉੱਚਾ ਕਰਨ ਵਾਸਤੇ ਇਹਨੂੰ ਜਿੰਨਾ ਕੁ ਲੋੜ ਆ ਉੱਚਾ ਦੇਖੋ ਆਪਾਂ ਸਹੀ ਸੈੱਟ ਕੇ ਕਿੱਦਾਂ ਬਹੁਤ ਹੈ, ਬਹੁਤ ਆ। ਇਸ ਚੱਲ ਹੋਰ ਕੀ ਫਿਰ ਆਪਾਂ ਜਾਵਾਂਗੇ। ਇੱਥੇ ਇੱਕ ਸਾਈਡ ਲਾ ਲੋਕ ਲਾ ਦਵਾਂਗੇ, ਇੱਥੋਂ ਉੱਤੋਂ ਹੋਰ ਵੀ ਨਿਕਲ ਜਾਣਗੇ। ਐਂ ਇੱਕ ਦੋ ਹੱਥ ਧਰ ਲੈ ਤਾਂ
ਅੱਛਾ, ਹੋਰ ਵੀ ਨਿਕਲਿਆ ਇੱਥੋਂ।
ਇੱਦਾਂ ਹੋਰ ਨਿਕਲਿਆ ਹੁੰਦਾ, ਇੱਥੋਂ ਅੱਡ ਨਿਕਲਿਆ ਹੁੰਦਾ। ਲਓ ਭਾਈ, ਤੁਹਾਡੇ ਨਾਲ ਉੱਤੇ ਵਗ ਗਿਆ ਵੀਡੀਓ ਤੋਂ, ਇੰਨਾ ਉੱਚਾ ਹੋ ਜਾਣਾ ਦੇਖੋ ਇਹ। ਮੈਂ ਲਾ ਲੈ ਉਰੇ ਤੱਕ ਆ ਗਿਆ।
ਠੀਕ ਆ ਨਾ ਹੈ।
ਹੁਣ ਤੇ ਬੰਦਾ ਜਿਵੇਂ ਮਰਜ਼ੀ ਹੈ ਨਾ ਬਣਾ ਸਕਦਾ। ਇਹ ਆ ਵੀ ਚੀਜ਼ ਨਾਲ ਹੈ ਭਾਈ, ਇਹ ਹੈਗਾ ਮੋਬਾਈਲ ਵਾਸਤੇ। ਇਹਦੇ ਆਪਾਂ ਕੈਮਰਾ ਵਗੈਰਾ ਵੀ ਲਾ ਸਕਦੇ ਹਾਂ ਜੇ ਤੁਹਾਡੇ ਕੋਲੇ ਕੈਮਰਾ।
ਆ ਲੇਬਲ ਹੈ ਜੀ, ਤੇ ਲੇਬਲ
ਹਾਂ, ਲਿਖਿਆ ਹੁੰਦਾ ਉਹ ਨਾ ਫਿਰ ਉਸ ਹਿਸਾਬ ਨਾਲ ਕਿੱਥੇ ਕਿੱਥੇ ਸਹੀ ਜਿਵੇਂ ਸੈੱਟ ਆ ਕੈਮਰਾ।
ਲੇਬਲ
ਉਹ ਲੱਤਾਂ ਉੱਚੇ ਨੀਵੇਂ ਤਾਂ ਨਹੀਂ ਹੈਗੇ ਨਾ। ਇਹਦੇ ਦੋਸਤੋ ਲੇਬਲ ਲੱਗਿਆ ਹੋਇਆ ਹੈ, ਜਿਹੜਾ ਕੋਈ ਸਟੈਂਡ ਆ ਨਾ, ਥੱਲੇ ਪੈਰ ਲਾ ਲਈਏ ਆਪਾਂ, ਉੱਚਾ ਨੀਵਾਂ ਸੈੱਟ ਕੇ ਹਿੱਲ ਜੇ, ਜਮਾਂ ਸਹੀ ਲੇਬਲ ਲੱਗਿਆ ਹੋਇਆ, ਉਹ ਆਪਾਂ ਦੇਖ ਕੇ ਇਹਨੂੰ ਸੈੱਟ ਕਰ ਸਕਦੇ ਹਾਂ। ਆ ਦੇਖੋ ਨਾ, ਐਂ ਟੇਢਾ ਟੰਗਣਾ, ਟੇਢੇ ਵਾਸਤੇ ਦੇਖੀ ਆਹ ਚੀਜ਼ ਆ, ਜਿੱਦਾਂ ਐਂ ਟੰਗਣਾ ਫੋਨ ਜਿਵੇਂ ਵੀ ਤੁਸੀਂ ਲਾਉਣਾ ਚਾਹੁੰਦੇ ਹੋ, ਐਂ ਲਾਉਣਾ ਐਂ ਲੱਗ ਜਾਂਦਾ, ਐਂ ਵੀ ਲੱਗ ਜਾਂਦਾ।
ਐ ਵੀ ਲੱਗ ਐ ਲੱਗੂ, ਐਵੇਂ ਐਵੇਂ ਲੱਗੂ, ਪਤਾ ਨਹੀਂ ਆਪਾਂ ਦਾ ਐਵੇਂ ਲੋੜ ਪੈਂਦੀ ਆ।
ਆਪਣਾ ਐਂ ਲੋੜ ਪਊ ਫੋਨ ਦੀ। ਹਾਂ,
ਇਹ ਤਾਂ ਉਹ ਕੰਮ ਹੌਲੀ ਹਲਕਾ।
ਹਾਂ, ਇਹ ਤਾਂ ਹਲਕਾ, ਆਹ ਚੀਜ਼ ਹਲਕੀ ਹੈ ਨਾ ਥੋੜੀ ਜਿਹੀ, ਆਹ ਚੀਜ਼ ਹਲਕੀ ਲੱਗਦੀ ਹੈ। ਤੇ ਹੋਰ ਕੁਛ ਮਤਲਬ ਬਸ ਕੱਸੇ ਜਾਂਦਾ ਹੋਰ। ਲਓ ਭਾਈ, ਇਸ ਤਰੀਕੇ ਨਾਲ ਫਿੱਟ ਹੋ ਗਿਆ। ਇਹਦੇ ਵਿੱਚ ਪੈ ਜਾਂਦਾ ਮੋਬਾਈਲ। ਇਹ ਜੁੜ ਪਊ ਐਂ ਸਹੀ ਪਊ। ਲਓ ਜੀ ਦੋਸਤੋ, ਲਾਈਟ ਲੱਗ ਗਈ, ਲੱਭੇਗਾ ਬਾਬੂ। ਲੈ ਭਾਈ, ਇਹ ਗੱਲ ਬਣਦੀ ਐ ਐ, ਇਹਨੂੰ ਘੁਮਾ ਕੇ ਆਪਾਂ ਵੀਡੀਓ ਵਗੈਰਾ ਬਣਾ ਸਕਦੇ ਆ। ਤੇ ਸਾਨੂੰ ਪਹਿਲਾਂ ਬਹੁਤ ਦਿੱਕਤ ਆਉਂਦੀ ਸੀ
ਆ ਵੀ ਸਹੀ ਹੈ।
ਵੀ ਸਾਰੀ ਐਂ ਲੋਕ ਲਾਉਣ ਖੜਾਉਣ ਵਾਸਤੇ ਵੀ ਹਨਾ, ਇਹ ਖੜ ਜਾਂਦਾ ਹੋਊਗਾ ਇਸ ਤੋਂ ਮੈਂ ਕਰਿਆ।
ਆ ਵੀ ਹੈ ਬਥੇਰੇ
ਅੱਛਾ, ਸਿਸਟਮ ਬਦਲਣਾ ਇਹਦਾ ਫਿਰ ਜਾਂ ਇੱਥੇ ਕੈਮਰਾ ਕੂਮਰਾ ਕੋਈ ਹੋਰ ਸਿਸਟਮ ਲੱਗਦਾ ਹੋਊ।
ਕਰਨਾ।
ਮੈਂ ਬਰੀਕੀ ਪਤਾ ਲੱਗੂਗਾ, ਚੀਜ਼ਾਂ ਬਹੁਤ ਨਿਕਲੀਆਂ ਵਿੱਚੋਂ ਵਿੱਚੋਂ।
ਹਾਂ।
ਸਾਨੂੰ ਵੀ ਹਜੇ ਪਤਾ ਨਹੀਂਗਾ, ਅਸੀਂ ਆਨਲਾਈਨ ਹੀ ਮੰਗਾਇਆ, ਪਹਿਲੀ ਵਾਰ ਮੰਗਾਇਆ। ਆ ਵੀ ਇਹ ਮਤਲਬ ਖੜਾਉਣ ਵਾਸਤੇ ਨਾ, ਇਹ ਕਾ ਸਾਈਡ ਤੇ ਤੇ ਰੋਕਣ ਵਾਸਤੇ ਕਿਤੇ ਜੇ ਖੜਾਉਣਾ ਕਿਤੇ ਐਂ।
ਅੱਛਾ, ਲੌਕ ਹੋ ਜੂ।
ਇਹ ਲੋਕ ਹੋ ਜਾਂਦਾ, ਐਂ ਹਿੱਲਦਾ ਨਹੀਂਗਾ। ਇਹ ਢਿੱਲਾ ਕਰ ਲਓ, ਫਿਰ ਕਿਤੇ ਮਰਜ਼ੀ ਘੁਮਾ ਸਕਦੇ ਨੇ।
ਆ ਠੀਕ ਹੈ ਯਾਰ।
ਆਹ ਚੀਜ਼ ਵੀ ਇਹ ਊਂ ਹਨਾ, ਇਹਨੂੰ ਰੋਕਣ ਵਾਸਤੇ ਥੱਲੇ। ਲੈ ਭਾਈ, ਇਹ ਚੀਜ਼ਾਂ ਨੇ ਦੇਖੋ ਘੈਂਟ ਸਹੂਲਤ ਹੈ ਜੀ, ਹੌਲੀ ਹੌਲੀ ਪਤਾ ਲੱਗੂਗਾ, ਵਰਤਾਂਗੇ ਵਰਤ ਕੇ ਪਤਾ ਲੱਗੂਗਾ। ਦੇਖਣ ਨੂੰ ਸੋਹਣਾ ਲੱਗਦਾ ਹੈ, ਸਾਹਮਣੇ ਜੀ ਹੈ, ਬਾਹਲਾ ਹਾਰਡ ਤਾਂ ਨਹੀਂਗਾ।
ਕੰਮ ਵਾਲੀ ਚੀਜ਼ ਹੈ ਨਾ, ਕੰਮ ਵਾਲੀ ਹੈ ਚੀਜ਼।
ਆਨਲਾਈਨ ਮੰਗਾਇਆ ਆਪਾਂ ਨੇ ਤਕਰੀਬਨ 1500 ਰੁਪਏ ਚ। ਠੀਕ ਹੈ, ਵੈਸੇ ਬਾਹਲਾ ਮਜ਼ਬੂਤ ਤਾਂ ਨਹੀਂ ਕਹਿ ਸਕਦੇ ਆਪਾਂ, ਸਾਹਮਣੇ ਇਹ ਚੀਜ਼ ਹੈ। ਪਰ ਉਹ ਤਾਂ ਹੈ ਨਾ, ਉਹ ਨਹੀਂ ਉਹ ਚੱਕਰ ਦਾ ਐਂ ਵੀ ਆਪਣੇ ਕੋਈ ਮੰਗੋ ਤਾਂ ਮਾਰਨਾ।
ਨਾ, ਉਹ ਠੀਕ ਹੈ, ਹਿਲਦਾ ਨਹੀਂ ਬਾਹਲਾ ਹਲਕਾ
ਹਾਂ, ਉਹ ਠੀਕ ਹੈ, ਹਿਲਦਾ ਨਹੀਂ ਪੂਰਾ, ਐਂ ਤਾਂ ਨਹੀਂ ਵੀ ਊਂ ਹਿਲਦਾ ਹਵਾ ਨਾਲ, ਉਹ ਕੰਮ ਤਾਂ ਨਹੀਂ। ਦੇਖੋ ਭਾਈ, ਆਹ ਮੰਗਾਇਆ ਪੁਰਸਾ।
ਨਾਲੇ ਆਪਾਂ ਨਵਾਂ ਸੰਦ ਲਿਆਂਦਾ ਬਾਈ।
ਕਾਲੇ ਹੁੰਦੀ ਆਇਆ ਹੁੰਦਾ ਕਾਲੇ, ਅਸੀਂ ਛੋਟਾ ਕਰ ਲਈ ਥੋੜਾ ਜਿਹਾ, ਤਾਂ ਕਰ ਲਈ। ਹਾਂ, ਉਹ ਪਿਆ ਉਧਰ।
ਠੀਕ ਹੈ।
ਲੈ ਭਾਈ, ਇਹ ਇੰਨਾ ਦੇ ਛੋਟਾ ਵੱਡਾ ਤੁਸੀਂ ਕਰ ਸਕਦੇ ਹੋ, ਸਹੂਲਤਾਂ ਬਹੁਤ ਨੇ।
ਲਓ ਜੀ।
ਆਹ ਸਹੂਲਤ ਇਹ ਤੇ ਹਿਲਾਉਣ ਵਾਲੀ ਆ, ਇਹਨੂੰ ਉਰਾ ਪਰਾਂ ਤੁਸੀਂ ਕਰ ਸਕਦੇ ਹੋ ਜਿਵੇਂ ਮਰਜ਼ੀ, ਠੀਕ ਹੈ। ਹੋਰ ਸਹੂਲਤਾਂ ਇਹ 'ਚ ਹੈਗੀਆਂ ਨੇ ਕਈ, ਹੌਲੀ ਸਾਨੂੰ ਪਤਾ ਲੱਗੂਗਾ, ਅਜੇ ਸਾਨੂੰ ਵੀ ਨਹੀਂ ਪਤਾ ਇੰਨਾ। ਵਰਤਾਂਗੇ, ਵਰਤ ਕੇ ਪਤਾ ਲੱਗ ਜਾਂਦਾ ਹਨਾ। ਇਹ ਇਕੱਠਾ ਇੱਥੋਂ ਵੀ ਹੋ ਜਾਂਦਾ, ਇਹ ਲੋਟ ਇਹਨੂੰ ਫੋਲਡ ਹੋ ਜਾਂਦਾ, ਦੇਖੋ। ਠੀਕ ਹੈ।
ਹਾਂ, ਠੀਕ ਹੈ ਜੀ।
ਹੈਂ, ਹਾਂ, ਐਂ ਚੱਕ ਕੇ ਲਿਆ ਸਕਦੇ ਹੋ ਇਹ ਲੋਟ, ਠੀਕ ਹੈ।
ਇੱਕ ਮਿੰਟ, ਇੱਕ ਜੇ ਆਪਾਂ ਨੂੰ ਮਤਲਬ ਨਹੀਂ ਪਾਉਣਾ ਹੋਊ ਕਿਸੇ ਵੀਡੀਓ ਬਣਾਉਣੀ ਤਾਂ ਵੀ ਕੰਮ ਸਹੀ ਹੈ।
ਹਾਂ, ਲਿਆ ਸਕਦੇ ਹੋ। ਉਹ ਸਿੱਧੇ ਐਂ ਬਣਾ ਲਓ ਬਸ, ਦਿਖਾ ਐਂ ਬਸ ਐਂ ਫੜ ਕੇ ਕਿੱਥੋਂ ਕੈਮਰਾ ਐਂ ਜਿਵੇਂ ਮਰਜ਼ੀ ਐਂ ਕਰੀ ਚੱਲੇ ਬੰਦਾ, ਐ ਲੋਟ ਫੜ ਕੇ ਹੈਂ, ਪ੍ਰੈਸ਼ਰ ਪੈਂਦਾ ਨਾਲ। ਤੇ ਨਾਲ ਭਾਈ ਬੈਗ ਹੈ ਦਿੱਤਾ ਹੋਇਆ, ਵਧੀਆ ਬੈਗ, ਠੀਕ ਹੈ, ਕੁਆਲਿਟੀ ਰਹੀ ਗੱਲ ਨਹੀਂ। ਬੈਗ ਚ ਐਂ ਪਾ ਕੇ ਲਿਜਾ ਸਕਦੇ ਨੇ।
ਦੇਖੋ ਠੀਕ ਲੱਗਦਾ ਭਾਈ, ਪੈਸੇ ਦੇ ਹਿਸਾਬ ਨਾਲ ਦੇਖੋ ਨਾ, ਜਿੰਨਾ ਕੁ ਪੈਸਾ ਲੱਗਿਆ ਉਸ ਹਿਸਾਬ ਨਾਲ ਠੀਕ ਲੱਗਦਾ ਹੈ। ਬਾਕੀ ਵਰਤ ਕੇ ਪਤਾ ਲੱਗੂਗਾ ਚੀਜ਼ਾਂ। ਸੌਖਾ ਹੋ ਗਿਆ ਹੁਣ ਜੀ, ਫੋਨ ਫੜ ਕੇ ਆਇਆ ਰੱਖਦੇ ਸੀ, ਹੱਥ ਹਿੱਲਦਾ ਬਹੁਤ ਸੀਗਾ ਸਾਡੇ, ਜਦੋਂ ਦੂਜੇ ਬੰਦੇ ਵੀਡੀਓ ਬਣਾਉਂਦੇ ਕਿ ਹਿੱਲ ਜਾਂਦਾ ਸੀਗਾ। ਇਹ ਨਾਲ ਸੌਖਾ ਹੋ ਗਿਆ। ਇੱਕ ਆਹ ਵੀ ਚੀਜ਼ ਹੈ ਕਿ ਹੋਰ ਹੈ, ਆਹ ਕੀ ਹੈ? ਚੀਜ਼ਾਂ ਬਹੁਤ ਨੇ ਹਜੇ, ਹੌਲੀ ਹੌਲੀ ਪਤਾ ਲੱਗੂ ਸਾਨੂੰ ਵੀ। ਹਜੇ ਇੰਨਾ ਪ੍ਰੋਪਰ ਸਾਨੂੰ ਵੀ ਜਾਣਕਾਰੀ ਇਹਦੇ ਬਾਰੇ ਹੈਗੀ।
ਠੀਕ ਹੈ ਬਸ ਕੁਆਲਿਟੀ।
ਕੁੱਲ ਮਿਲਾ ਕੇ ਸਾਨੂੰ ਠੀਕ ਲੱਗਦਾ ਭਾਈ, ਸਾਡੇ ਮਾਜਰੇ ਦੇ ਹਿਸਾਬ ਨਾਲ ਠੀਕ ਹੈ। ਕਿ ਨਹੀਂ?
ਚਲੋ, ਇੱਕ ਸੰਦ ਹੋਰ ਲਿਆਵਾਂਗੇ ਤੁਹਾਨੂੰ, ਮਹਿੰਗਾ ਥੋੜਾ ਜਿਹਾ।
ਇੱਕ ਮਾਈਕ ਹੋਰ ਲਿਆਉਣਾ ਹੈ। ਮਾਈਕ ਲਿਆਵਾਂ ਅਸੀਂ, ਦੱਸ ਹੀ ਦਿੰਦੇ ਤੁਹਾਨੂੰ ਪਹਿਲਾਂ। ਮਾਈਕ ਸਾਡੇ ਥੋੜੇ ਖਰਾਬ ਹੋ ਰਹੇ ਨੇ। ਮਾਈਕ ਬਾਰੇ ਐਂ ਜੀ ਕੋਈ ਲੋਕ ਲੂਕ ਲੱਗਦਾ।
ਹਾਂ, ਇਹ
ਕੱਢੀ ਕੋਈ।
ਐਵੇਂ ਨਹੀਂ।
ਅੱਛਾ। ਇੱਕ ਆਹ ਭਾਈ ਨਵਾਂ ਪੁਰਜ਼ਾ ਲੱਗਿਆ ਹੋਇਆ, ਇਹਦੇ ਬਾਰੇ ਪਤਾ ਨਹੀਂ ਕੀ ਹੈ, ਦੇਖਾਂਗੇ ਇਹ ਵੀ ਕੀ ਹੈ।
ਦੇਖ ਲਾਂਗੇ।
ਵੀਡੀਓ 'ਚ ਹੋਊ ਤੇ ਦੇਖ ਲਾਂਗੇ। ਤੇ ਕੁੱਲ ਮਿਲਾ ਕੇ ਸਾਨੂੰ ਤਾਂ ਠੀਕ ਲੱਗਿਆ ਭਾਈ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਚੀਜ਼ ਜਿਹੜੇ ਭਰਾ ਵਰਤਦੇ ਨੇ ਵੀ ਕਾਮਯਾਬ ਹੈਗੀ ਹੈ ਨਾ ਹੈਗੀ ਹੈ, ਹਨਾ। ਅਸੀਂ ਪਹਿਲੀ ਵਾਰ ਲਿਆਂਦਾ ਸੀ, ਕਿ ਪਹਿਲਾਂ ਵਰਤਿਆ ਨਹੀਂ, ਪਹਿਲਾਂ ਸਿੰਪਲ ਸਟੈਂਡ ਹੱਥ ਵਾਲਾ ਹੁੰਦਾ ਜਿਹੜਾ ਆਪਣਾ, ਉਹ ਸਟੈਂਡ ਸੀ ਇਕੱਲਾ। ਤੇ ਇਹ ਚੀਜ਼ ਹੁਣ ਦਿੱਕਤ ਬਹੁਤ ਆਉਂਦੀ ਸੀ, ਉਹ ਖੜ ਕੇ ਕਿਤੇ ਵੀਡੀਓ ਬਣਾਉਣੀ ਹੈ ਹਨਾ, ਟਾਈਮ ਲੱਗਦਾ ਸੀਗਾ, ਉਹਤੇ ਹਿੱਲ ਜੁੱਲ ਹੋ ਜਾਂਦੀ ਸੀ, ਉਸ ਲਈ ਇਹ ਠੀਕ ਹੈ। ਤੇ ਬਾਕੀ ਜ਼ਰੂਰ ਦੱਸੋ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ, ਤੇ ਵਧਾਈਆਂ ਵੀ ਦੇ ਦਿਓ ਭਾਈ ਕਮੈਂਟਾਂ ਸਾਨੂੰ।
ਹਾਂ, ਜ਼ਰੂਰ ਵਧਾਈਆਂ ਦਿਓ ਬਾਈ।
ਹਾਂ।
ਵਾਧਾ ਕਰਿਆ ਹਨਾ, ਚੈਨਲ ਅੱਜ 50,000 ਹੋਏ ਸੀ।
ਵਾਧਾ ਕਰਿਆ ਭਾਈ। ਹਾਂ, ਉਹਦੀ ਖੁਸ਼ੀ ਲਾ ਲਓ ਤੇ, ਹੈਂ? ਹਾਂ, 50,000 ਸਾਡਾ 50K ਯਾਨੀ ਕਿ ਫੁੱਲ ਪੂਰੀ ਹੋ ਗਿਆ ਸਾਡੇ ਇੱਕ ਚੈਨਲ ਤੇ। ਵਾਹਿਗੁਰੂ ਤਰੱਕੀਆਂ ਬਖਸ਼ੇ ਸਭ ਨੂੰ ਹੀ ਭਾਈ, ਤੇ ਸਾਥ ਦਿਆ ਕਰੋ। ਵਧੀਆ ਲੱਗ ਗਿਆ। ਤੇ ਭਾਈ ਇਹ ਆਪਣਾ ਚਲੋ ਅਸੀਂ ਲਿਆਂਦਾ ਜੀ, ਐਵੇਂ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ ਵੀ ਤੁਹਾਡੇ ਸਹਿਯੋਗ ਨਾਲ ਇਹ ਚੀਜ਼ ਲਿਆਂਦੀਆਂ ਨੇ ਅਸੀਂ ਨੇ। ਦੇਖ, ਸਾਡੀਆਂ ਤੁਸੀਂ ਫੈਮਿਲੀ ਹੋ ਹਨਾ, ਫੇਸਬੁੱਕ ਫੈਮਿਲੀ ਹੋ ਗਈ, YouTube ਹੋ ਗਈ ਆਪਣੀ, ਦੇਖੋ ਇਹਦੇ ਸਹਿਯੋਗ ਨਾਲ ਹੀ ਚੱਲਦਾ ਕੰਮ। ਤੁਸੀਂ ਸਾਡਾ ਸਾਥ ਦਿੰਦੇ ਹੋ ਤਾਂ ਅਸੀਂ ਚਲੋ ਚੀਜ਼ਾਂ ਵਾਧਾ ਕਰ ਰਹੇ ਹਾਂ। ਇੱਕ ਹੁਣ ਮਾਈਕ ਲਿਆਵਾਂਗੇ ਆਪਾਂ, ਦੇਖ ਰਹੇ ਹਾਂ ਕਿੰਨੇ ਕਿੰਨੇ ਬਣਦੇ ਨੇ। ਰੇਟ ਤਾਂ ਥੋੜੀ ਉੱਤੇ ਹੈ, ਚਲੋ ਤੁਹਾਡਾ ਸਾਥ ਰਹੂਗਾ, ਉਹ ਵੀ ਆ ਜਾਊਗਾ। ਤੇ ਆਪਣਾ ਬਲੌਗ ਸਾਰਾ ਦੇਖਿਓ ਤੇ ਅੱਗੇ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵਧਾਈਆਂ ਵੀ ਦਿਓ ਤੇ ਦੱਸਿਓ ਵੀ ਕਿਵੇਂ ਹੈ ਜੀ ਇਹ। ਧੰਨਵਾਦ ਜੀ, ਅਗਲੇ ਬਲੌਗ 'ਚ ਮਿਲਾਂਗੇ। ਸ਼ੁਕਰੀਆ, thank you.